ਹਾਂਜੀ, welcome my YouTube channel. So ਅੱਜ ਆਪਾਂ ਗੱਲ ਕਰਾਂਗੇ chandaal Nooha ਵੀਡੀਓ ਬਾਰੇ। ਸੋ chandaal Nooha ਵੀਡੀਓ ਵਿੱਚ ਪਾਲੀ ਦੀ ਬਹੁਤ ਜ਼ਿਆਦਾ ਵੇਟ ਹੋ ਰਹੀ ਆ, ਕਿਉਂਕਿ ਜਿਹੜੀ ਬੇਬੇ ਦੀ ਧੀ ਆ, ਬਾਪੂ ਦੀ ਧੀ ਪਾਲੀ ਆ ਤੇ ਵਿੱਕੀ ਤੇ ਕਵਲ ਦੀ ਭੈਣ ਆ ਪਾਲੀ, ਕਿਉਂਕਿ ਉਹ ਬਾਹਰਲੀ ਕੰਟਰੀ ਵਿੱਚ ਕਿਤੇ ਰਹਿੰਦੀ ਆ ਤੇ ਉਹਦੀ ਹਮੇਸ਼ਾ ਹੀ ਸੋਨੂ ਨਾਲ ਹੀ ਗੱਲ ਹੁੰਦੀ ਆ ਤੇ ਹਰ ਇੱਕ ਗੱਲ ਸੋਨੂ ਉਸਨੂੰ ਦੱਸ ਦਿੰਦਾ ਏ ਵੀ ਘਰ ਵਿੱਚ ਕੀ ਹੋ ਰਿਹਾ ਏ ਤੇ ਕਿੱਦਾਂ ਚੱਲ ਰਿਹਾ ਏ ਤੇ ਬੇਬੇ ਬਾਪੂ ਦਾ ਹਾਲ ਕੀ ਚਾਲ ਏ। ਸੋ ਇਸੇ ਤਰੀਕੇ ਨਾਲ ਹੁਣ ਮਤਲਬ ਵੀ ਬੇਬੇ ਦੇ ਨਾਲ ਬਹੁਤ ਵੱਡਾ ਹਾਦਸਾ ਹੋ ਚੁੱਕਾ ਆ, ਜਿਵੇਂ ਕਿ ਬੇਬੇ ਨੂੰ ਇਹਨਾਂ ਨੇ ਹੋਸਪਿਟਲ ਵੀ ਖੜ੍ਹਿਆ ਤੇ ਬੇਹੋਸ਼ੀ ਦੀਆਂ ਦਵਾਈਆਂ ਵੀ ਦਿੱਤੀਆਂ ਤੇ ਬੇਬੇ ਨੂੰ ਹੁਣ ਚੱਕ ਕੇ ਭੂਆ ਵੱਲ ਲੈ ਆਏ ਆ। ਸੋ ਉੱਥੇ ਬੇਬੇ ਨੂੰ ਕੁਝ ਵੀ ਨਹੀਂ ਪਤਾ ਹੈਗਾ ਕਿ ਮੇਰੇ ਨਾਲ ਕੀ ਬਣ ਰਿਹਾ ਏ ਤੇ ਉੱਧਰ ਹੀ ਮਤਲਬ ਵੀ ਪਾਲੀ ਨੂੰ ਵੀ ਕੁਛ ਨਹੀਂ ਪਤਾ ਕਿ ਬੇਬੇ ਨਾਲ ਕੀ ਹੋਇਆ ਹੈ। ਸੋ ਜਦ ਇਹ ਸਾਰੀ ਗੱਲ ਪਾਲੀ ਨੂੰ ਪਤਾ ਲੱਗਦੀ ਆ, ਕਿਉਂਕਿ ਭੂਆ ਵੀ ਕਹਿੰਦੀ ਆ ਸੋਨੂ ਨੂੰ ਕਿ ਫੋਨ ਕਰਕੇ ਸਾਰਾ ਕੁਛ ਦੱਸ ਦੇ, ਤੇ ਉੱਧਰੋਂ ਜੀਤਾ ਸਮਝਾਉਂਦੀ ਆ ਸੋਨੂ ਨੂੰ ਕਿ ਜੇਕਰ ਆਪਾਂ ਕੁਝ ਵੀ ਨਾ ਦੱਸਿਆ ਤੇ ਫਿਰ ਜਦ ਪਤਾ ਬਾਅਦ ਵਿੱਚ ਲੱਗਾ ਤੇ ਉਸਨੇ ਬਹੁਤ ਜ਼ਿਆਦਾ ਗੁੱਸਾ ਕਰਨਾ ਹੈ। ਸੋ ਇਸ ਕਰਕੇ ਸੋਨੂ ਫੋਨ ਲਾ ਕੇ ਸਾਰੀ ਦੀ ਸਾਰੀ ਗੱਲ ਪਾਲੀ ਭੈਣ ਨੂੰ ਦੱਸ ਦਿੰਦਾ ਹੈ ਤੇ ਉਸਨੂੰ ਪਤਾ ਲੱਗਣ ਸਾਰ ਉਹ ਬਹੁਤ ਜ਼ਿਆਦਾ ਗੁੱਸਾ ਕਰਦੀ ਆ ਤੇ ਇਹ ਕਹਿੰਦੀ ਆ ਕਿ ਇੰਨਾ ਕੁਝ ਹੋ ਗਿਆ ਤੇ ਮੈਨੂੰ ਕਿਉਂ ਨਹੀਂ ਦੱਸਿਆ। ਸੋ ਉਹ ਕਹਿੰਦੀ ਆ ਕਿ ਮੈਂ ਹੁਣ ਇੰਨਾ ਟਾਈਮ ਇੱਥੇ ਵੇਟ ਨਹੀਂ ਕਰ ਸਕਦੀ ਤੇ ਮੈਨੂੰ ਛੁੱਟੀਆਂ ਵੀ ਹੋ ਚੁੱਕੀਆਂ ਨੇ ਤੇ ਮੈਂ ਹੁਣੇ ਹੀ ਇੰਡੀਆ ਆਵਾਂਗੀ ਟਿਕਟ ਕਰਾ ਕੇ ਤੇ ਇਹਨਾਂ ਨੂੰ ਮੈਂ ਦੱਸਾਂਗੀ ਕਿ ਮੇਰੇ ਮਾਂ ਪਿਓ ਨਾਲ ਇੱਦਾਂ ਦਾ ਵਿਵਹਾਰ ਜਿਹੜੇ ਕਰ ਰਹੇ ਨੇ। ਸੋ ਉਨ ਵਿੱਕੀ, ਪ੍ਰੀਤ ਤੇ ਸੰਦੀਪ ਨਾਲ ਤਾਂ ਪਹਿਲਾਂ ਹੀ ਮਾੜਾ ਹੋ ਗਿਆ, ਕਿਉਂਕਿ ਜਿਹੜੀ ਉਹ ਪੁਲਿਸ ਲੈ ਕੇ ਆਏ ਸੀ ਉਹ ਉਹਨਾਂ 'ਤੇ ਹੀ ਭਾਰੂ ਪੈ ਗਈ ਤੇ ਪਰ ਹੁਣ ਵੀ ਉਹ ਜਿਵੇਂ ਫੜੇ ਜਾ ਚੁੱਕੇ ਆ ਤੇ ਪਰ ਬੇਬੇ ਬਾਪੂ ਨੂੰ ਫਿਰ ਵੀ ਥੋੜ੍ਹਾ ਉਹਨਾਂ ਦਾ ਤਰਸ ਹੀ ਆ ਗਿਆ। ਪਰ ਉੱਥੇ ਪਾਲੀ ਨੇ ਇਹ ਕਿਹਾ ਹੈ ਕਿ ਇੱਕ ਵਾਰ ਇਹਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਉਣਾ ਏ ਤਾਂ ਜੋ ਇਹ ਗਾਂਹ ਤੋਂ ਤੁਹਾਡੇ ਨਾਲ ਇੱਦਾਂ ਦੀ ਕੋਈ ਗਲਤੀ ਨਾ ਕਰਨ ਤੇ ਨਾ ਹੀ ਤੁਹਾਨੂੰ ਘਰੋਂ ਕੱਢਣ ਤੇ ਨਾ ਹੀ ਤੁਹਾਨੂੰ ਘਰੋਂ ਕੱਢਣ ਬਾਰੇ ਸੋਚਣ। ਸੋ ਇਹ ਤੁਹਾਡੀ ਸੇਵਾ ਕਰਨ। ਸੋ ਇਹਨਾਂ ਨੂੰ ਇਹੋ ਜਿਹਾ ਸਬਕ ਸਿਖਾਉਣਾ ਏ। ਸੋ ਪਾਲੀ ਨੇ ਬਹੁਤ ਜ਼ਿਆਦੀਆਂ ਸਕੀਮਾਂ ਲਾਈਆਂ ਹੋਈਆਂ ਨੇ ਤੇ ਭੂਆ ਨੇ ਵੀ ਕਾਫੀ ਮਤਲਬ ਮਦਦ ਕੀਤੀ ਆ ਤੇ ਜਿਵੇਂ ਕਿ ਬੇਬੇ ਨੂੰ ਬਚਾ ਲਿਆ ਏ ਤੇ ਨਾਲ ਸੋਨੂ ਜੀਤਾ ਨੇ ਵੀ। ਸੋ ਹੁਣ ਪਾਲੀ ਨੇ ਇਹ ਕਿਹਾ ਹੈ ਕਿ ਮੇਰੇ ਹੁੰਦਿਆਂ ਮੈਂ ਬੇਬੇ ਬਾਪੂ ਨੂੰ ਉਸ ਘਰ ਵਿੱਚ ਹੀ ਲੈ ਕੇ ਜਾਵਾਂਗੀ ਤੇ ਉਹ ਜੇਕਰ ਕੁਛ ਵੀ ਕਰਨ ਦੀ ਕੋਸ਼ਿਸ਼ ਕਰਾਏ ਗਏ ਤੇ ਫਿਰ ਮੈਂ ਦੇਖ ਲਵਾਂਗੀ। ਸੋ ਹੁਣ ਦੇਖਦੇ ਹਾਂ ਕਿ ਕਦੋਂ ਐਂਟਰੀ ਹੁੰਦੀ ਆ ਪਾਲੀ ਭੈਣ ਦੀ ਤੇ ਵੀਡੀਓ ਵਿੱਚ ਕੀ ਬਦਲਾਵ ਆਉਂਦੇ ਆ। ਸੋ ਜੇਕਰ ਵੀਡੀਓ ਤੁਹਾਨੂੰ ਇਹ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਅਸੀਂ ਤੁਹਾਡੇ ਲਈ ਹੋਰ ਨਵੀਆਂ ਵੀਡੀਓ ਤੇ ਨਵੀਂ ਜਾਣਕਾਰੀ ਲੈ ਕੇ ਆ ਸਕੀਏ। ਧੰਨਵਾਦ।